ਇੱਕ ਜਾਟ ਮੂਵੀ ਜਿਹੜੀ ਆ ਰਿਲੀਜ਼ ਹੋਈ ਸੀ, ਉਹਦੇ ਵਿੱਚ ਕੁਝ ਆਪੱਤੀਜਨਕ ਸੀਨ ਸੀ। ਜਿਸ ਤਰ੍ਹਾਂ ਸਾਡਾ ਪਵਿੱਤਰ ਪੁਲਪਟ, ਉੱਥੇ ਜੀਸਸ ਕ੍ਰਾਈਸਟ ਦਾ ਸਰੂਪ ਲੱਗਿਆ ਸੀ ਔਰ ਇੱਕ ਐਕਟਰ ਰਣਦੀਪ ਹੁੱਡਾ ਨਾਮ ਦਾ, ਜੋ ਉਸ ਸਰੂਪ ਦੇ ਅੱਗੇ ਖਲੋ ਕੇ ਸੇਮ ਟੂ ਸੇਮ ਉਸ ਪੋਜੀਸ਼ਨ ਦੇ ਵਿੱਚ ਖੜਾ ਹੋ ਕੇ ਇਹ ਕਹਿੰਦਾ ਵੀ ਤੁਹਾਡਾ ਪ੍ਰਭੂ ਬਿਜ਼ੀ ਆ, ਮੈਨੂੰ ਉਹਨੇ ਭੇਜਿਆ, ਔਰ ਸਾਰਿਆਂ ਨੂੰ ਗੋਲੀਆਂ ਨਾਲ ਭੁੰਨ ਦਿੰਦਾ। ਪਰਚਾ ਤੇ ਦਰਜ ਕੀਤਾ ਕੀਤਾ ਜਿਹੜਾ ਸੀਨ ਸੀ ਉਹ ਵੀ ਫਿਲਮ ਤੋਂ ਕਟਾਤਾ।
ਕੀ ਤੁਹਾਡੇ ਨਾਲ ਉਹਨਾਂ ਨੇ ਹੁਣ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਫਿਲਮ ਦੇ ਵਿੱਚੋਂ ਜਿਹੜੇ ਸੀਨ ਸੀ ਰਿਮੂਵ ਕਰ ਦਿੱਤੇ ਗਏ, ਜਿਹੜੀ ਐਫ ਆਈ ਆਰ ਆਪਣੀ ਵਾਪਸ ਲੈ ਲਓ? ਕੋਈ ਇੱਦਾਂ ਦਾ ਤੁਹਾਡੇ ਨਾਲ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਟੀਮ ਵੱਲੋਂ?
ਉਹ ਸਾਡੇ ਨਾਲ ਕਿਸੇ ਨੇ ਕੋਈ ਵੀ ਤਾਲਮੇਲ ਨਹੀਂ ਕੀਤਾ। ਪ੍ਰਸ਼ਾਸਨ ਨਾਲ ਤਾਲਮੇਲ ਮੈਨੂੰ ਇਹ ਪਤਾ ਲੱਗਾ ਜ਼ਰੂਰ ਵੀ ਉਹਨਾਂ ਨੂੰ ਸੰਨੀ ਦਿਓਲ ਜੀ ਦਾ ਫੋਨ ਆਇਆ ਸੀ ਤਾਂ ਪ੍ਰਸ਼ਾਸਨ ਨੇ ਉਹਨਾਂ ਨਾਲ ਗੱਲਬਾਤ ਕੀਤੀ ਆ। ਦੇਖੋ, ਸੰਨੀ ਦਿਓਲ ਜੀ ਸਾਡੇ ਪੰਜਾਬ ਦੇ ਨੇ, ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ, ਬਚਪਨ 'ਚ ਉਹਨਾਂ ਦੀ ਫਿਲਮਾਂ ਦੇਖ ਕੇ ਹੀ ਵੱਡੇ ਹੋਏ ਹਾਂ। ਉਹਨਾਂ ਨੂੰ ਆਪ ਚਾਹੀਦਾ ਵਾ ਜਿਹੜਾ ਵਾ ਕੁਛ ਇਸ਼ੂ ਬਣ ਸਕਦਾ, ਇਹ ਚੀਜ਼ਾਂ ਆਪਾਂ ਨਾ ਕਰੀਏ।
ਪ੍ਰਧਾਨ ਜੀ, ਇੱਕ ਸਵਾਲ ਖੜਾ ਹੁੰਦਾ ਹੈ, ਜਦੋਂ ਇਹ ਫਿਲਮਾਂ ਬਣਦੀਆਂ ਤਾਂ ਸੈਂਸਰ ਬੋਰਡ ਤੋਂ ਪਾਸ ਹੁੰਦੀਆਂ ਹੈ। ਜਿਵੇਂ ਇੱਕ ਫਿਲਮ ਬਣੀ ਸੀਗੀ ਦਲਜੀਤ ਦੀ ਪੰਜਾਬ ਨੂੰ ਲੈ ਕੇ, ਪਚਾਨਵੇਂ ਪੰਜਾਬ, ਤੇ ਉਸ ਦੇ ਉੱਤੇ ਇੱਕਦਮ ਸੰਪੂਰਨ ਬੈਨ ਲਗਾ ਦਿੱਤਾ ਕਿ ਫਿਲਮ ਰਿਲੀਜ਼ ਨਹੀਂ ਹੋਣ ਦਿੱਤੀ ਗਈ। ਹੁਣ ਜਦੋਂ ਇਹ ਫਿਲਮ ਬਣੀ ਹੈ, ਇਹ ਕੀ ਲੱਗਦਾ ਨਹੀਂ ਸੈਂਸਰ ਦੀ ਵੀ ਗਲਤੀ ਹੈ ਕਿ ਜਦੋਂ ਇਦਾਂ ਦਾ ਸੀਨ ਪਾਇਆ ਗਿਆ, ਕਿਸੇ ਧਰਮ ਦੇ ਖਿਲਾਫ ਸੀਨ ਪਾਇਆ ਗਿਆ, ਤੇ ਉੱਥੇ ਉਹਨੂੰ ਸੈਂਸਰ ਨੂੰ ਵੀ ਚਾਹੀਦਾ ਸੀ ਕਿ ਇਸ ਫਿਲਮ ਦੇ ਉੱਤੇ ਰੋਕ ਲਗਾ ਦੇਣੀ ਚਾਹੀਦੀ ਸੀ? ਇਹ ਸੈਂਸਰ ਦੀ ਵੀ ਗਲਤੀ ਮੰਨਦੇ ਹੋ?
ਜੀ, ਮੈਂ ਤੇ ਹੈਰਾਨ ਇਸ ਗੱਲ ਤੋਂ ਵੀ ਸੈਂਸਰ ਬੋਰਡ ਦੇ ਵਿੱਚ ਕਿਹੜੇ ਲੋਕ ਬੈਠੇ ਨੇ। ਮੈਂ ਸਮਝਦਾ ਵੀ ਸੈਂਸਰ ਬੋਰਡ ਦੇ ਵਿੱਚ ਹਰ ਧਰਮ ਦਾ ਇੱਕ ਬੰਦਾ ਹੋਣਾ ਚਾਹੀਦਾ ਔਰ ਉਹ ਦੇਖਣ ਵੀ ਉਹ ਚੈੱਕ ਕਰਾਉਣ ਵੀ ਕਿਤੇ ਇਸ ਸੀਨ ਦੇ ਨਾਲ ਤੁਹਾਡੀ ਧਾਰਮਿਕ ਭਾਵਨਾ ਨੂੰ ਠੇਸ ਤੇ ਨਹੀਂ ਪਹੁੰਚਦੀ।
ਚੈਲੰਜ ਕੀਤਾ ਜਾਂਦਾ ਵੀ ਪਾਸਟਰ ਬੈਠੇ, ਮੈਂ ਇੰਨੇ ਲੱਖ ਦਊਂਗਾ ਜੀ, ਉਹ ਮੈਂ ਲੈ ਕੇ ਇੰਨੇ ਬੰਦੇ ਲੈ ਕੇ ਆਉਣਾ, ਇਹ ਠੀਕ ਕਰਨਾ। ਇਹ ਚੈਲੰਜ ਜਿਹੜਾ ਕਿਉਂ ਇਦਾਂ ਦੇ ਜਿਹੜੇ ਯੂਟਿਊਬਰ ਜਾਂ ਕੋਈ ਹੋਰ ਲੋਕ ਵੀ ਹੈ ਜਿਹੜੇ ਈਸਾਈ ਭਾਈਚਾਰੇ ਨੂੰ ਕਿਉਂ ਟਾਰਗੇਟ ਕਰ ਰਹੇ ਆ?
ਲੋਕ ਆਪਣੇ ਚੈਨਲ ਦੀ ਟੀ ਆਰ ਪੀ ਵਧਾਉਣ ਦੇ ਚੱਕਰ 'ਚ ਇਹ ਚੀਜ਼ਾਂ ਕਰਦੇ ਨੇ। ਅਗਰ ਕਿਸੇ ਇੱਕ ਬੰਦੇ ਦਾ ਕੰਮ ਹੈ, ਤੂੰ ਚੈਰਿਟੀ ਕਰ ਰਿਹਾ, ਲੋਕਾਂ ਕੋਲ ਪੈਸੇ ਲੈ ਰਿਹਾ, ਤੂੰ ਕਿਹੜਾ ਘਰੋਂ ਦੇ ਰਿਹਾ? ਲੋਕਾਂ ਕੋਲ ਪੈਸੇ ਲੈ ਰਿਹਾ ਵੀ ਇਹਨੂੰ ਇਲਾਜ ਕਰਾ ਦਿਓ, ਤੇ ਤੂੰ ਉਹ ਕੰਮ ਕਰਦਾ ਕਰਦਾ ਅੱਜ ਤੂੰ ਮਸੀਹ ਭਾਈਚਾਰੇ ਨਾਲ ਟੱਕਰ ਪਿਆ। ਅਗਰ ਮਸੀਹ ਭਾਈਚਾਰੇ ਨਾਲ ਕੋਈ ਟਾਕਰਾ ਲਏਗਾ ਤੇ ਉਹਦਾ ਵਿਰੋਧ ਡਟ ਕੇ ਕੀਤਾ ਜਾਏਗਾ। ਪਖੰਡਵਾਦ ਮਸੀਹ ਭਾਈਚਾਰੇ 'ਚ ਕੋਈ ਨਹੀਂ ਹੈਗਾ। ਦੇਖੋ, ਸਾਡੇ ਪਰਮੇਸ਼ਵਰ ਦੇ ਦਾਸ ਜਿੰਨੇ ਵੀ ਨੇ, ਉਹ ਜਦੋਂ ਪਵਿੱਤਰ ਪੁਲਪਟ ਤੇ ਖੜੇ ਹੁੰਦੇ ਨੇ, ਉਹ ਕਹਿੰਦੇ ਨੇ ਵੀ ਅਸੀਂ ਇੱਕ ਕੀੜੀ ਨੂੰ ਠੀਕ ਨਹੀਂ ਕਰ ਸਕਦੇ, ਜੋ ਕਰਦਾ ਉਹ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਕਰਦਾ। ਔਰ ਇਹ ਨਜਾਇਜ਼ ਸਾਡੇ ਉੱਪਰ ਆਰੋਪ ਲਗਾਉਂਦੇ ਨੇ ਵੀ ਇਹ ਧਰਮ ਪਰਿਵਰਤਨ, ਧਰਮ ਪਰਿਵਰਤਨ ਨਹੀਂ ਆ ਇੱਥੇ, ਇੱਥੇ ਮਨ ਪਰਿਵਰਤਨ ਕਰਵਾਇਆ ਜਾਂਦਾ ਵੀ ਜਿਹੜੇ ਲੋਕ ਨਸ਼ੇ ਕਰਦੇ ਨੇ, ਜਿਹੜੇ ਵਿਅਭਿਚਾਰ ਕਰਦੇ ਨੇ, ਉਹਨਾਂ ਨੂੰ ਇੱਕ ਸਿੱਖਿਆ ਦਿੱਤੀ ਜਾਂਦੀ ਆ ਵੀ ਤੁਸੀਂ ਇਹ ਸਾਰੇ ਮਾੜੇ ਕੰਮਾਂ ਨੂੰ ਛੱਡੋ, ਪਰਮੇਸ਼ਵਰ ਦੇ ਲੜ ਲੱਗੋ।
ਦੇਖੋ, ਕਿਸੇ ਇੱਕ ਬੰਦੇ ਕਰਕੇ ਪੂਰੇ ਧਰਮ ਨੂੰ ਥੋੜ੍ਹਾ ਤੁਸੀਂ ਮਾੜਾ ਕਹਿ ਦਿਓਗੇ। ਹਰ ਧਰਮ 'ਚ ਚੰਗੇ ਲੋਕ ਵੀ ਨੇ, ਮਾੜੇ ਲੋਕ ਵੀ ਨੇ। ਅਗਰ ਕੋਈ ਬੰਦਾ ਕੋਈ ਮਾੜਾ ਕਰਮ ਕਰਦਾ, ਉਹਨੂੰ ਕੋਰਟ ਸਜ਼ਾ ਦੇ ਰਹੀ ਆ। ਚਰਚਾਂ ਦੇ ਵਿੱਚ ਸਾਡੇ ਜਦੋਂ ਪ੍ਰਾਰਥਨਾ ਹੁੰਦੀ ਆ, ਸਪੈਸ਼ਲ ਤੌਰ ਤੇ ਸਾਡੇ ਜਿਹੜੇ ਪਰਮੇਸ਼ਵਰ ਦੇ ਦਾਸ ਨੇ, ਉਹ ਕਹਿੰਦੇ ਭਾਰਤ ਦੇਸ਼ ਲਈ ਪ੍ਰਾਰਥਨਾ ਕਰੋ, ਪ੍ਰਧਾਨ ਮੰਤਰੀ ਸਾਹਿਬ ਲਈ ਪ੍ਰਾਰਥਨਾ ਕਰੋ, ਮੁੱਖ ਮੰਤਰੀ ਸਾਹਿਬ ਲਈ ਪ੍ਰਾਰਥਨਾ ਕਰੋ। ਸੋ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ, ਕਿਸੇ ਇੱਕ ਬੰਦੇ ਦੇ ਖਿਲਾਫ ਨਹੀਂ ਆ ਕਿਸੇ ਦੇ। ਅਸੀਂ ਤੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਦੇ ਖਿਲਾਫ ਅਸੀਂ ਹੈਗੇ ਆ।
ਬੀਤੀ ਦਸ ਅਪ੍ਰੈਲ ਨੂੰ ਇੱਕ ਹਿੰਦੀ ਫਿਲਮ ਜਾਟ ਜਿਹੜੀ ਕਿ ਰਿਲੀਜ਼ ਹੋਈ, ਜਿਹਦੇ ਵਿੱਚ ਕੁਝ ਇੱਦਾਂ ਦੇ ਸੀਨ ਸੀ ਕਿ ਜਿਹਨੂੰ ਲੈ ਕੇ ਈਸਾਈ ਭਾਈਚਾਰੇ ਵਿੱਚ ਵੱਡਾ ਰੋਸ ਦੇਖਣ ਨੂੰ ਮਿਲਿਆ। ਸੋ ਉਹਨੂੰ ਲੈ ਕੇ ਈਸਾਈ ਭਾਈਚਾਰੇ ਵੱਲੋਂ ਇੱਕ ਮੰਗ ਪੱਤਰ ਜਿਹੜਾ ਸੀ ਜਲੰਧਰ ਦੇ ਸੀਪੀ ਸਾਹਿਬ ਨੂੰ ਦਿੱਤਾ ਗਿਆ ਔਰ ਬਹੁਤ ਸਾਰੇ ਹੋਰ ਇਸ ਫਿਲਮ ਦੇ ਵਿੱਚ ਜਿਹੜੇ ਸੀਨ ਸੀਗੇ ਉਹਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕੀਤੀ ਗਈ। ਸੋ ਉਹ ਕੀ ਸੀਨ ਸੀ, ਕੀ ਫਿਲਮ ਦੇ ਵਿੱਚ ਕਿੱਦਾਂ ਦੇ ਸੀਨ ਸੀ, ਉਹ ਇਹਦੇ ਬਾਰੇ ਜਾਣਾਂਗੇ। ਸਾਡੇ ਨਾਲ ਨੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ Jatinder Gaurav ਮਸੀਹ ਜੀ, ਔਰ ਇਹਨਾਂ ਕੋਲੋਂ ਜਾਣਾਂਗੇ ਕਿ ਕੀ ਫਿਲਮ ਦੇ ਵਿੱਚ ਇਹੋ ਜਿਹਾ ਸੀਗਾ ਜਿਹਨੂੰ ਲੈ ਕੇ ਈਸਾਈ ਭਾਈਚਾਰੇ ਦੇ ਵਿੱਚ ਜਿਹੜਾ ਰੋਸ ਦੇਖਣ ਨੂੰ ਮਿਲਿਆ। ਗੌਰਵ ਜੀ, ਸਭ ਤੋਂ ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਚੈਨਲ ਤੇ।
ਸਰ, ਮੇਰੇ ਵੱਲੋਂ ਜੈ ਮਸੀਹ ਦੀ।
ਜੈ ਮਸੀਹ ਜੀ।
ਸੋ ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਤੁਹਾਡੇ ਚੈਨਲ ਦਾ ਵੀ ਧੰਨਵਾਦ ਕਰਦਾ ਵੀ ਤੁਸੀਂ ਸਾਡੀ ਗੱਲ ਸਮੇਂ ਸਿਰ ਆਪਣੇ ਚੈਨਲ ਤੇ ਰੱਖਦੇ ਹੋ। ਔਰ ਪਿਛਲੇ ਦਿਨਾਂ ਦੇ ਵਿੱਚ ਦਸ ਅਪ੍ਰੈਲ ਨੂੰ ਇੱਕ ਜਾਟ ਮੂਵੀ ਜਿਹੜੀ ਹੈ ਰਿਲੀਜ਼ ਹੋਈ ਸੀ, ਉਹਦੇ ਵਿੱਚ ਕੁਝ ਆਪੱਤੀਜਨਕ ਸੀਨ ਸੀ ਜਿਹਦੇ ਵਿੱਚ ਮਸੀਹ ਭਾਈਚਾਰੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਸੀ। ਜਿਸ ਤਰ੍ਹਾਂ ਸਾਡਾ ਪਵਿੱਤਰ ਪੁਲਪਟ ਉੱਥੇ ਜੀਸਸ ਕ੍ਰਾਈਸਟ ਦਾ ਸਰੂਪ ਲੱਗਿਆ ਸੀ ਔਰ ਇੱਕ ਐਕਟਰ ਰਣਦੀਪ ਹੁੱਡਾ ਨਾਮ ਦਾ ਜੋ ਉਸ ਸਰੂਪ ਦੇ ਅੱਗੇ ਖਲੋ ਕੇ ਸੇਮ ਟੂ ਸੇਮ ਉਸ ਪੋਜੀਸ਼ਨ ਦੇ ਵਿੱਚ ਖੜਾ ਹੋ ਕੇ, ਔਰ ਜਦੋਂ ਸਾਡੇ ਲੋਕ ਪ੍ਰਾਰਥਨਾ ਕਰ ਰਹੇ ਹੁੰਦੇ ਨੇ, ਆਮੀਨ ਸ਼ਬਦ ਸਾਡੇ ਸਮੁੱਚੇ ਮਸੀਹ ਭਾਈਚਾਰੇ ਦੇ ਵਿੱਚ, ਮੁਸਲਿਮ ਭਾਈਚਾਰੇ ਦੇ ਵਿੱਚ ਆਮੀਨ ਸ਼ਬਦ ਨੂੰ ਬਹੁਤ ਪਵਿੱਤਰ ਗਿਣਿਆ ਗਿਆ ਔਰ ਉਸ ਦਾ ਉਹ ਮਜ਼ਾਕ ਉਡਾਉਂਦਾ ਔਰ ਇਹ ਕਹਿੰਦਾ ਵੀ ਤੁਹਾਡਾ ਪ੍ਰਭੂ ਬਿਜ਼ੀ ਆ, ਮੈਨੂੰ ਉਹਨੇ ਭੇਜਿਆ, ਔਰ ਸਾਰਿਆਂ ਨੂੰ ਗੋਲੀਆਂ ਨਾਲ ਭੁੰਨ ਦਿੰਦਾ, ਜਿਹਨੂੰ ਲੈ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਮਸੀਹ ਭਾਈਚਾਰੇ 'ਚ ਕਾਫੀ ਰੋਸ ਸੀ। ਔਰ ਸਾਨੂੰ ਬਹੁਤ ਲੋਕਾਂ ਦੇ ਫੋਨ ਆਏ ਵੀ ਪ੍ਰਧਾਨ ਜੀ ਇਹ ਗੱਲ ਗਲਤ ਹੈ। ਔਰ ਅਸੀਂ ਵੀ ਇਸ ਚੀਜ਼ ਤੇ ਜਦੋਂ ਵਿਚਾਰ ਚਰਚਾ ਕੀਤੀ ਔਰ ਆਪਣੇ ਪੂਰੀ ਜਥੇਬੰਦੀਆਂ ਨਾਲ, ਭਰਾਤੀ ਜਥੇਬੰਦੀਆਂ ਨਾਲ ਬੈਠ ਕੇ ਗੱਲਬਾਤ ਕੀਤੀ, ਸਮੁੱਚੇ ਮਸੀਹ ਭਾਈਚਾਰੇ ਦੇ ਜਿਹੜੇ ਬੁੱਧੀਜੀਵ ਨੇ ਉਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ। ਔਰ ਪਿਛਲੇ ਦਿਨੀ ਅਸੀਂ ਜਿਹੜੇ ਪੁਲਿਸ ਕਮਿਸ਼ਨਰ ਮੈਡਮ ਹੈਗੇ ਨੇ ਜਲੰਧਰ ਦੇ ਵਿੱਚ, ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਸੀ ਵੀ ਦੋ ਦਿਨ ਦੇ ਵਿੱਚ ਵਿੱਚ ਇਹਨਾਂ ਤੇ ਕਾਰਵਾਈ ਕਰ ਦਿੱਤੀ ਜਾਵੇ। ਅਗਰ ਦੋ ਦਿਨ ਦੇ ਵਿੱਚ ਕਾਰਵਾਈ ਨਹੀਂ ਹੋਏਗੀ ਤੇ ਮਸੀਹ ਭਾਈਚਾਰਾ ਜਿਹੜਾ ਸੜਕਾਂ ਤੇ ਉਤਰੇਗਾ, ਸੰਘਰਸ਼ ਨੂੰ ਹੋਰ ਵੀ ਤਿੱਖਾ ਕਰੇਗਾ। ਔਰ ਜਿਹਦਾ ਨੋਟਿਸ ਲੈਂਦੇ ਹੋਏ, ਸਖਤ ਨੋਟਿਸ ਲੈਂਦੇ ਹੋਏ ਮੈਡਮ ਨੇ, ਸੀਪੀ ਸਾਹਿਬ ਨੇ ਸਾਡੇ ਜਲੰਧਰ ਦੇ ਜਿਹੜੇ, ਉਹਨਾਂ ਨੇ ਕਾਰਵਾਈ ਕੀਤੀ। ਔਰ ਜਿਹੜਾ ਸੀਨ ਸੀ ਫਿਲਮ ਦੇ ਵਿੱਚ, ਪਰਚਾ ਤੇ ਦਰਜ ਕੀਤਾ ਕੀਤਾ ਜਿਹੜਾ ਸੀਨ ਸੀ ਉਹ ਵੀ ਫਿਲਮ ਤੋਂ ਕਟਾਤਾ।
ਔਰ ਜਿਹੜੇ ਮਸੀਹ ਭਾਈਚਾਰੇ ਦੇ ਹਿਰਦੇ ਵਲੂੰਧਰੇ ਗਏ ਸੀ, ਉਹ ਤੇ ਮੈਂ ਸਮਝਦਾ ਪ੍ਰਸ਼ਾਸਨ ਨੇ ਮਲਮ ਪੱਟੀ ਦਾ ਕੰਮ ਕੀਤਾ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਗੱਲ ਕਰਨਾ ਚਾਹੁੰਦਾ ਵੀ ਅਸੀਂ ਬਾਲੀਵੁੱਡ ਐਕਟਰਾਂ ਦੇ ਖਿਲਾਫ ਨਹੀਂ ਆ, ਅਸੀਂ ਕਿਸੇ ਇੱਕ ਬੰਦੇ ਦੇ ਖਿਲਾਫ ਨਹੀਂ ਆ, ਸੰਨੀ ਦਿਓਲ ਦੇ ਖਿਲਾਫ ਨਹੀਂ ਆ ਜਾਂ ਉਹਦੀ ਟੀਮ ਦੇ ਖਿਲਾਫ ਨਹੀਂ ਆ। ਵੀ ਜਦੋਂ ਕੋਈ ਬੰਦਾ ਸਾਡੇ ਧਰਮ ਦੇ ਖਿਲਾਫ ਬੋਲੇਗਾ, ਸਾਨੂੰ ਐਕਸ਼ਨ ਲੈਣਾ ਪਏਗਾ, ਕਿਉਂਕਿ ਅਸੀਂ ਇਹ ਚੀਜ਼ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਜਿਸ ਤਰ੍ਹਾਂ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਅਸੀਂ ਚਾਹੁੰਦੇ ਸਾਡੇ ਧਰਮ ਦਾ ਵੀ ਲੋਕ ਸਤਿਕਾਰ ਕਰਨ। ਸੋ ਇਸ ਕਰਕੇ ਸਾਨੂੰ ਇਹ ਪਰਚਾ ਜਿਹੜਾ ਵਾ ਦਰਜ ਕਰਵਾਉਣਾ ਪਿਆ। ਇਹ ਪਰਚੇ ਦੀ ਕਾਪੀ ਜਿਹੜੀ ਅੱਜ ਸਾਨੂੰ ਪ੍ਰਸ਼ਾਸਨ ਨੇ ਦਿੱਤੀ ਆ, ਇਹਦੇ ਵਿੱਚ ਸੰਨੀ ਦਿਓਲ ਔਰ ਰਣਦੀਪ ਹੁੱਡਾ, ਹੋਰ ਵੀ ਜਿਹੜੇ ਇਹਨਾਂ ਦੇ ਨਾਲ ਪ੍ਰੋਡਿਊਸਰ ਨੇ, ਡਾਇਰੈਕਟਰ ਨੇ, ਸਾਰਿਆਂ ਤੇ ਪਰਚਾ ਦਰਜ ਕੀਤਾ। ਔਰ ਮਸੀਹ ਭਾਈਚਾਰਾ ਅੱਜ ਪੂਰਾ ਖੁਸ਼ ਆ। ਔਰ ਅਸੀਂ ਇਹ ਤੁਹਾਡੇ ਮਾਧਿਅਮ ਰਾਹੀਂ ਚੇਤਾਵਨੀ ਵੀ ਦੇਣਾ ਚਾਹੁੰਦੇ ਹਾਂ ਉਹ ਸ਼ਰਾਰਤੀ ਅਨਸਰਾਂ ਨੂੰ, ਅਗਰ ਭਵਿੱਖ ਵਿੱਚ ਵੀ ਕੋਈ ਵੀ ਇਨਸਾਨ ਮਸੀਹ ਭਾਈਚਾਰੇ ਦਾ ਮਜ਼ਾਕ ਉਡਾਏਗਾ ਜਾਂ ਮਸੀਹ ਭਾਈਚਾਰੇ ਨੂੰ ਟਿੱਚ ਸਮਝੇਗਾ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ।
ਪ੍ਰਧਾਨ ਜੀ, ਇੱਕ ਸਵਾਲ ਖੜਾ ਹੁੰਦਾ ਹੈ, ਜਦੋਂ ਇਹ ਫਿਲਮਾਂ ਬਣਦੀਆਂ ਤਾਂ ਸੈਂਸਰ ਬੋਰਡ ਤੋਂ ਪਾਸ ਹੁੰਦੀਆਂ ਹੈ। ਜਿਵੇਂ ਇੱਕ ਫਿਲਮ ਬਣੀ ਸੀਗੀ ਦਿਲਜੀਤ ਦੀ ਪੰਜਾਬ ਨੂੰ ਲੈ ਕੇ, ਪਚਾਨਵੇਂ ਪੰਜਾਬ, ਤੇ ਉਸ ਦੇ ਉੱਤੇ ਇੱਕਦਮ ਸੰਪੂਰਨ ਬੈਨ ਲਗਾ ਦਿੱਤਾ ਕਿ ਫਿਲਮ ਰਿਲੀਜ਼ ਨਹੀਂ ਹੋਣ ਦਿੱਤੀ। ਹੁਣ ਜਦੋਂ ਇਹ ਫਿਲਮ ਬਣੀ ਹੈ, ਇਹ ਕੀ ਲੱਗਦਾ ਨਹੀਂ ਸੈਂਸਰ ਦੀ ਵੀ ਗਲਤੀ ਹੈ ਕਿ ਜਦੋਂ ਇਦਾਂ ਦਾ ਸੀਨ ਪਾਇਆ ਗਿਆ, ਕਿਸੇ ਧਰਮ ਦੇ ਖਿਲਾਫ ਸੀਨ ਪਾਇਆ ਗਿਆ, ਤੇ ਉੱਥੇ ਉਹਨੂੰ ਸੈਂਸਰ ਨੂੰ ਵੀ ਚਾਹੀਦਾ ਸੀ ਕਿ ਇਸ ਫਿਲਮ ਦੇ ਉੱਤੇ ਰੋਕ ਲਗਾ ਦੇਣੀ ਚਾਹੀਦੀ ਸੀ? ਇਹ ਸੈਂਸਰ ਦੀ ਵੀ ਗਲਤੀ ਮੰਨਦੇ ਹੋ?
ਜੀ, ਮੈਂ ਤੇ ਹੈਰਾਨ ਇਸ ਗੱਲ ਤੋਂ ਵੀ ਸੈਂਸਰ ਬੋਰਡ ਦੇ ਵਿੱਚ ਕਿਹੜੇ ਲੋਕ ਬੈਠੇ ਨੇ। ਆਏ ਦਿਨ ਸਿੱਖ ਭਾਈਚਾਰੇ ਦੇ ਖਿਲਾਫ ਫਿਲਮਾਂ ਬਣਦੀਆਂ ਨੇ, ਉਹ ਪਾਸ ਕਰ ਦਿੰਦੇ ਨੇ। ਹਿੰਦੂ ਭਾਈਚਾਰੇ ਦੇ ਖਿਲਾਫ ਬਣਦੀਆਂ ਨੇ, ਮੁਸਲਮਾਨ ਭਾਈਚਾਰੇ ਦੇ ਖਿਲਾਫ ਬਣਦੀਆਂ ਨੇ, ਈਸਾਈ ਭਾਈਚਾਰੇ ਦੇ ਖਿਲਾਫ ਬਣਦੀਆਂ ਨੇ। ਮੈਂ ਸਮਝਦਾ ਵੀ ਸੈਂਸਰ ਬੋਰਡ ਦੇ ਵਿੱਚ ਹਰ ਧਰਮ ਦਾ ਇੱਕ ਬੰਦਾ ਹੋਣਾ ਚਾਹੀਦਾ। ਸਿੱਖ ਭਾਈਚਾਰੇ ਵੱਲੋਂ ਵੀ ਇੱਕ ਬੰਦਾ ਉਹ ਲੈਣ, ਈਸਾਈ ਭਾਈਚਾਰੇ ਵੱਲੋਂ ਵੀ ਲੈਣ, ਮੁਸਲਮਾਨ ਭਾਈਚਾਰੇ ਵੱਲੋਂ ਵੀ ਲੈਣ, ਐਸਸੀ ਭਾਈਚਾਰੇ ਵੱਲੋਂ ਵੀ ਲੈਣ, ਹਿੰਦੂ ਭਾਈਚਾਰੇ ਵੱਲੋਂ ਉਹ ਲੈਣ, ਔਰ ਉਹ ਦੇਖਣ ਵੀ ਉਹ ਚੈੱਕ ਕਰਾਉਣ ਵੀ ਕਿਤੇ ਇਸ ਸੀਨ ਦੇ ਨਾਲ, ਕਿਸ ਇਸ ਵੀਡੀਓ ਦੇ ਨਾਲ ਤੁਹਾਡੀ ਧਾਰਮਿਕ ਭਾਵਨਾ ਨੂੰ ਠੇਸ ਤੇ ਨਹੀਂ ਪਹੁੰਚਦੀ। ਅੱਜ ਦੇਖੋ, ਅਸੀਂ ਪਰਚਾ ਦਰਜ ਕਰਾ ਲਿਆ, ਮਗਰ ਸਾਨੂੰ ਕਿੰਨਾ ਸੰਘਰਸ਼ ਕਰਨਾ ਪਿਆ। ਰੋਡ ਤੇ ਸਾਡੇ ਬੱਚੇ, ਸਾਡੀਆਂ ਮਹਿਲਾਵਾਂ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ, ਸਾਡੇ ਨੌਜਵਾਨ ਆਪਣੇ ਕੰਮਕਾਰ ਨੂੰ ਛੱਡ ਕੇ, ਕਿਉਂਕਿ ਮਸੀਹ ਭਾਈਚਾਰੇ ਦੇ ਲੋਕ ਇੰਨੇ ਸਮਰੱਥ ਨਹੀਂ ਆ, ਉਹ ਦਸਾਂ ਨੌਵਾਂ ਦੀ ਅਸੀਂ ਕਿਰਤ ਕਮਾਈ ਕਰਨ ਵਾਲੇ ਲੋਕ ਆ। ਸਾਡੇ ਲੋਕ ਦਿਹਾੜੀਦਾਰ ਨੇ, ਆਪਣੇ ਕੰਮਾਂ ਕਾਰਾਂ ਤੋਂ ਛੁੱਟੀਆਂ ਲੈ ਕੇ, ਆਪਣੇ ਕੰਮਾਂ ਕਾਰਾਂ ਨੂੰ ਬੰਦ ਕਰਕੇ ਸਾਡੇ ਭੈਣ ਭਰਾਵਾਂ ਨੇ ਜਿਹੜਾ ਇਹ ਸੰਘਰਸ਼ ਕੀਤਾ ਔਰ ਪਰਮੇਸ਼ਵਰ ਨੇ ਜਿਹਦੇ ਤੇ ਕਿਰਪਾ ਕੀਤੀ ਔਰ ਅੱਜ ਸਾਨੂੰ ਇਨਸਾਫ ਮਿਲਿਆ। ਅਸੀਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ ਔਰ ਤੁਹਾਡਾ ਮੀਡੀਆ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਹੜਾ ਸਮੇਂ-ਸਮੇਂ ਤੇ ਤੁਸੀਂ ਸਾਡੀ ਆਵਾਜ਼ ਨੂੰ ਰੱਖਦੇ ਹੋ ਔਰ ਸਾਨੂੰ ਇਨਸਾਫ ਦਿਵਾਉਂਦੇ ਹੋ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।
ਪ੍ਰਧਾਨ ਜੀ, ਪਰਚਾ ਹੋ ਗਿਆ, ਫਿਲਮ ਦੇ ਵਿੱਚ ਸੀਨ ਵੀ ਕਹਿੰਦੇ ਕੱਟੇ ਗਏ ਆ। ਕੀ ਤੁਹਾਡੇ ਨਾਲ ਉਹਨਾਂ ਨੇ ਹੁਣ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਫਿਲਮ ਦੇ ਵਿੱਚੋਂ ਜਿਹੜੇ ਸੀਨ ਸੀ ਰਿਮੂਵ ਕਰ ਦਿੱਤੇ ਗਏ ਤੇ ਹੁਣ ਤੁਸੀਂ ਪਰਚਾ ਜਿਹੜਾ ਜਿਹੜੀ ਐਫ ਆਈ ਆਰ ਆਪਣੀ ਵਾਪਸ ਲੈ ਲਓ? ਕਿੱਦਾਂ ਦਾ ਤੁਹਾਡੇ ਨਾਲ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਟੀਮ ਵੱਲੋਂ?
ਨਹੀਂ, ਸਾਡੇ ਨਾਲ ਕਿਸੇ ਨੇ ਕੋਈ ਸੰਪਰਕ ਨਹੀਂ ਕੀਤਾ।
ਸਾਡਾ ਅੱਜ ਪ੍ਰੋਗਰਾਮ ਸੀ ਵੀ ਅਸੀਂ ਸਿਨੇਮਾ ਘਰਾਂ ਦੇ ਵਿੱਚ ਜਾਣਾ ਵਾ ਔਰ ਦੇਖਣਾ ਵਾ ਵੀ ਇਹ ਵੀਡੀਓ ਜਿਹੜੀ ਆ ਰਿਮੂਵ ਹੋਈ ਆ ਜਾਂ ਨਹੀਂ ਹੋਈ। ਔਰ ਸਾਡੇ ਜਿਹੜੇ ਇੱਥੇ ਜਲੰਧਰ ਸ਼ਹਿਰ ਦੇ ਡੀਸੀਪੀ ਨੇ, ਉਹਨਾਂ ਦਾ ਸਾਨੂੰ ਫੋਨ ਆਇਆ ਸੀ ਵੀ ਤੁਸੀਂ ਜਾ ਕੇ ਚੈੱਕ ਕਰ ਲਓ। ਔਰ ਸੈਂਸਰ ਬੋਰਡ ਵੱਲੋਂ ਵੀ ਇੱਕ ਲਿਖਤੀ ਸਾਨੂੰ ਡਾਕੂਮੈਂਟ ਦਿੱਤਾ ਗਿਆ ਵੀ ਜਿਹੜੀ ਆ ਇਹ ਵੀਡੀਓ ਜਿਹੜੀ ਆ ਬਿਲਕੁਲ ਰਿਮੂਵ ਕਰ ਦਿੱਤੀ ਗਈ ਆ। ਔਰ ਸਾਡੇ ਕੁਝ ਭਰਾਤੀ ਜਥੇਬੰਦੀਆਂ ਦੇ ਭਰਾਵਾਂ ਨੇ ਜਾ ਕੇ ਉੱਥੇ ਚੈੱਕ ਵੀ ਕੀਤਾ ਵੀ ਉਹ ਵੀਡੀਓ ਜਿਹੜੀ ਆ ਵਿੱਚੋਂ ਰਿਮੂਵ ਹੋ ਚੁੱਕੀ ਆ ਔਰ ਪਰਚਾ ਦਰਜ ਹੋ ਚੁੱਕਾ। ਔਰ ਸਾਡੇ ਨਾਲ ਕਿਸੇ ਨੇ ਕੋਈ ਵੀ ਤਾਲਮੇਲ ਨਹੀਂ ਕੀਤਾ। ਪ੍ਰਸ਼ਾਸਨ ਨਾਲ ਤਾਲਮੇਲ ਮੈਨੂੰ ਇਹ ਪਤਾ ਲੱਗਾ ਜ਼ਰੂਰ ਵੀ ਉਹਨਾਂ ਨੂੰ ਸੰਨੀ ਦਿਓਲ ਜੀ ਦਾ ਫੋਨ ਆਇਆ ਸੀ ਤਾਂ ਪ੍ਰਸ਼ਾਸਨ ਨੇ ਉਹਨਾਂ ਨਾਲ ਗੱਲਬਾਤ ਕੀਤੀ ਆ। ਦੇਖੋ, ਸੰਨੀ ਦਿਓਲ ਜੀ ਸਾਡੇ ਪੰਜਾਬ ਦੇ ਨੇ, ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ। ਬਚਪਨ 'ਚ ਉਹਨਾਂ ਦੀ ਫਿਲਮਾਂ ਦੇਖ ਕੇ ਅਸੀਂ ਵੱਡੇ ਹੋਏ ਹਾਂ। ਉਹਨਾਂ ਦੇ ਫਾਦਰ ਧਰਮਿੰਦਰ ਜੀ, ਉਹਨਾਂ ਦੀ ਫਿਲਮਾਂ ਦੇਖ ਕੇ ਅਸੀਂ ਵੱਡੇ ਹੋਏ ਹਾਂ। ਉਹਨਾਂ ਨੂੰ ਆਪ ਚਾਹੀਦਾ ਵਾ ਵੀ ਅਸੀਂ ਇਸ ਚੀਜ਼ ਦੇ ਨਾਲ, ਕਿਉਂਕਿ ਉਹ ਪੰਜਾਬ ਦੇ ਰਹਿਣ ਵਾਲੇ ਨੇ, ਪੰਜਾਬੀ ਨੇ, ਉਹਨਾਂ ਨੂੰ ਪਤਾ ਵੀ ਇਸ ਚੀਜ਼ ਤੋਂ ਜਿਹੜਾ ਵਾ ਕੁਝ ਇਸ਼ੂ ਬਣ ਸਕਦਾ, ਇਹ ਚੀਜ਼ਾਂ ਆਪਾਂ ਨਾ ਕਰੀਏ। ਸੋ ਮੈਂ ਉਹਨਾਂ ਤੋਂ ਵੀ ਇਹ ਆਸ ਰੱਖਦਾ ਵੀ ਉਹ ਵੀ ਅਗਾਂਹ ਜ਼ਰੂਰ ਇਸ ਚੀਜ਼ ਤੇ ਜਿਹੜਾ ਵਾ ਧਿਆਨ ਰੱਖਣਗੇ ਇਸ ਚੀਜ਼ ਨੂੰ। ਔਰ ਅਸੀਂ ਉਹਨਾਂ ਨੂੰ ਵੀ ਪਿਆਰ ਕਰਦੇ ਹਾਂ, ਕਿਉਂਕਿ ਪ੍ਰਭੂ ਯਿਸੂ ਮਸੀਹ ਸਾਨੂੰ ਪਿਆਰ ਕਰਨਾ ਸਿਖਾਉਂਦਾ। ਬਾਲੀਵੁੱਡ ਦੇ ਜਿੰਨੇ ਐਕਟਰ ਆ, ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ, ਸਾਰਿਆਂ ਲਈ ਦੁਆ ਕਰਦੇ ਹਾਂ। ਸਾਡੇ ਪਰਮੇਸ਼ਵਰ ਦੇ ਦਾਸ ਜਿਹੜੇ ਨੇ ਉਹ ਦੁਆ ਕਰਦੇ ਨੇ। ਸੋ ਸਾਡੇ ਨਾਲ ਗੱਲਬਾਤ ਨਹੀਂ ਹੋਈ। ਅਗਰ ਭਵਿੱਖ ਵਿੱਚ ਕੋਈ ਹੋਏਗੀ ਗੱਲਬਾਤ ਤਾਂ ਅਸੀਂ ਆਪਣੇ ਭਰਾਤੀ ਜਥੇਬੰਦੀਆਂ ਨਾਲ ਬੈਠ ਕੇ, ਆਪਣੇ ਬਿਸ਼ਪ ਸਾਹਿਬਾਨਾਂ ਨਾਲ, ਆਪਣੇ ਪਾਦਰੀ ਸਾਹਿਬਾਨਾਂ ਨਾਲ, ਆਪਣੇ ਲੋਕਾਂ ਨਾਲ ਬੈਠ ਕੇ ਗੱਲ ਕਰਾਂਗੇ। ਫਿਰ ਜੋ ਫੈਸਲਾ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।
ਜਿਵੇਂ ਪ੍ਰਧਾਨ ਜੀ, ਪਿਛਲੇ ਸਮੇਂ ਤੋਂ ਦੇਖਿਆ ਜਾਵੇ ਤੇ ਇਸਾਈ ਧਰਮ ਨੂੰ ਹਮੇਸ਼ਾ ਜਿਹੜਾ ਆ ਟਾਰਗੇਟ ਕੀਤਾ ਜਾਂਦਾ ਆ, ਕੋਈ ਨਾ ਕੋਈ ਮੁੱਦਾ ਲੈ ਕੇ, ਚਾਹੇ ਪਾਸਟਰ ਬਜਿੰਦਰ ਦੀ ਗੱਲ ਹੋਵੇ ਜਾਂ ਕੋਈ ਹੋਰ ਵੀ ਹੋਵੇ, ਜਾਂ ਕੋਈ ਰੀਲਾਂ ਬਣਾ ਦਿੰਦਾ ਹੈ, ਕੋਈ ਨਾ ਈਸਾਈ ਧਰਮ ਦੇ ਉੱਤੇ ਹਾਲੇਲੂਇਆ ਸ਼ਬਦ ਨੂੰ ਕੋਈ ਕਹਿ ਦਿੰਦਾ ਜਾਂ ਫਿਰ ਪਖੰਡਵਾਦ ਕਹਿ ਦਿੰਦਾ ਜਾਂ ਐਲੀਗੇਸ਼ਨ ਲੱਗ ਜਾਂਦੀ, ਧਰਮ ਪਰਿਵਰਤਨ ਲੱਗਦਾ ਲੱਗਦਾ ਨਹੀਂ। ਇਹਨਾਂ ਜਿਹੜੇ ਮੁੱਦੇ ਨੇ ਉਹਨੂੰ ਵੀ ਜ਼ਿਆਦਾ ਲੈ ਕੇ ਵੀ ਜਿਹੜੀਆਂ ਫਿਲਮਾਂ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਇਹ ਪਹਿਲਾਂ ਹੀ ਹਾਈਲਾਈਟਸ ਹੈਗੇ, ਇਹਨਾਂ ਨੂੰ ਹੋਰ ਹਾਈਲਾਈਟਸ ਕਰੀਏ।
ਜੀ, ਮੈਂ ਇਹ ਗੱਲ ਨੂੰ ਸਮਝਦਾ। ਦੇਖੋ, ਮੈਂ ਪਹਿਲਾਂ ਤੇ ਗੱਲ ਕਰ ਲਈ ਹੈ, ਪਰ ਤੁਸੀਂ ਧਰਮ ਪਰਿਵਰਤਨ ਦੀ ਗੱਲ ਕੀਤੀ ਹੈ। ਦੇਖੋ, ਸੰਵਿਧਾਨ ਸਾਨੂੰ ਇਸ ਚੀਜ਼ ਦੀ ਇਜਾਜ਼ਤ ਦਿੰਦਾ ਵੀ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹੋ। ਆਰਟੀਕਲ ਪੱਚੀ ਤੋਂ ਲੈ ਕੇ ਅਠਾਈ ਦੇ ਵਿੱਚ ਲਿਖਿਆ ਵੀ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਵੀ ਕਰ ਸਕਦੇ ਹੋ ਔਰ ਜਿਹਨੂੰ ਚਾਹੋ ਤੁਸੀਂ ਮੰਨ ਸਕਦੇ ਹੋ। ਅਗਰ ਮੇਰਾ ਦਿਲ ਕਰ ਰਿਹਾ ਮੈਂ ਮੰਦਰ ਜਾਵਾਂ ਤੇ ਮੈਨੂੰ ਕੋਈ ਰੋਕ ਥੋੜਾ ਸਕਦਾ। ਅਗਰ ਮੇਰਾ ਦਿਲ ਕਰਦਾ ਮੈਂ ਗੁਰਦੁਆਰੇ ਜਾਵਾਂ ਜਾਂ ਮਸਜਿਦ ਜਾਵਾਂ, ਮੈਂ ਨਮਾਜ਼ ਕਰਾਂ, ਤੇ ਮੈਨੂੰ ਕੋਈ ਰੋਕ ਲੇਗਾ? ਸੋ ਇਹ ਇਹੋ ਤੇ ਖੂਬਸੂਰਤੀ ਸਾਡੇ ਭਾਰਤ ਦੇਸ਼ ਦੀ ਵੀ ਜਿਹੜੇ ਧਰਮ ਨੂੰ ਮਰਜ਼ੀ ਤੁਸੀਂ ਮੰਨ ਸਕਦੇ ਹੋ। ਔਰ ਇਹ ਨਜਾਇਜ਼ ਸਾਡੇ ਉੱਪਰ ਆਰੋਪ ਲਗਾਉਂਦੇ ਨੇ ਵੀ ਇਹ ਧਰਮ ਪਰਿਵਰਤਨ, ਧਰਮ ਪਰਿਵਰਤਨ ਨਹੀਂ ਆ ਇੱਥੇ, ਇੱਥੇ ਮਨ ਪਰਿਵਰਤਨ ਕਰਵਾਇਆ ਜਾਂਦਾ ਵੀ ਜਿਹੜੇ ਲੋਕ ਨਸ਼ੇ ਕਰਦੇ ਨੇ, ਜਿਹੜੇ ਵਿਅਭਿਚਾਰ ਕਰਦੇ ਨੇ, ਆਪਣੀ ਮਾਵਾਂ ਭੈਣਾਂ ਨੂੰ ਕੁੱਟਦੇ ਨੇ, ਉਹ ਉਹਨਾਂ ਨੂੰ ਇੱਕ ਸਿੱਖਿਆ ਦਿੱਤੀ ਜਾਂਦੀ ਆ ਵੀ ਤੁਸੀਂ ਇਹ ਸਾਰੇ ਮਾੜੇ ਕੰਮਾਂ ਨੂੰ ਛੱਡੋ, ਪਰਮੇਸ਼ਵਰ ਦੇ ਲੜ ਲੱਗੋ। ਔਰ ਦੂਸਰਾ, ਤੁਸੀਂ ਗੱਲ ਕੀਤੀ ਕਿਸੇ ਇੱਕ ਬੰਦੇ ਦੀ ਵੀ ਮਸੀਹ ਕੌਮ ਦੇ ਇਨਸਲਟ ਕਰਾਈ। ਦੇਖੋ, ਮੈਂ ਇਹ ਗੱਲ ਸਮਝਦਾ ਵੀ ਸਾਰੇ ਧਰਮਾਂ 'ਚ ਚੰਗੇ ਲੋਕ ਵੀ ਹੁੰਦੇ ਨੇ, ਮਾੜੇ ਲੋਕ ਵੀ ਹੁੰਦੇ ਨੇ। ਦੇਖੋ, ਕਿਸੇ ਇੱਕ ਬੰਦੇ ਕਰਕੇ ਪੂਰੇ ਧਰਮ ਨੂੰ ਥੋੜਾ ਤੁਸੀਂ ਮਾੜਾ ਕਹਿ ਦਿਓਗੇ। ਹਰ ਧਰਮ 'ਚ ਚੰਗੇ ਲੋਕ ਵੀ ਨੇ, ਮਾੜੇ ਲੋਕ ਵੀ ਨੇ।
ਅਗਰ ਕੋਈ ਬੰਦਾ ਕੋਈ ਮਾੜਾ ਕਰਮ ਕਰਦਾ, ਉਹਨੂੰ ਕੋਰਟ ਸਜ਼ਾ ਦੇ ਰਹੀ ਆ। ਔਰ ਮਸੀਹ ਭਾਈਚਾਰੇ ਨੇ ਵੀ ਖੁੱਲ੍ਹ ਕੇ ਕੋਰਟ ਦਾ ਸਵਾਗਤ ਕੀਤਾ। ਔਰ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ, ਅਸੀਂ ਉਸ ਲੋਕਾਂ ਦੇ ਖਿਲਾਫ ਆ ਜਿਹੜੇ ਸਾਡੇ ਮਸੀਹ ਭਾਈਚਾਰੇ ਨੂੰ ਪਖੰਡਵਾਦ ਦੱਸਦੇ ਨੇ, ਜਿਹੜੇ ਸਾਡੇ ਮਸੀਹ ਭਾਈਚਾਰੇ ਦੇ ਖਿਲਾਫ ਬੋਲਦੇ ਨੇ। ਪਖੰਡਵਾਦ ਮਸੀਹ ਭਾਈਚਾਰੇ 'ਚ ਕੋਈ ਨਹੀਂ ਹੈਗਾ। ਦੇਖੋ, ਸਾਡੇ ਪਰਮੇਸ਼ਵਰ ਦੇ ਦਾਸ ਜਿੰਨੇ ਵੀ ਨੇ, ਉਹ ਜਦੋਂ ਪਵਿੱਤਰ ਪੁਲਪਟ ਤੇ ਖੜੇ ਹੁੰਦੇ ਨੇ, ਉਹ ਕਹਿੰਦੇ ਨੇ ਵੀ ਅਸੀਂ ਇੱਕ ਕੀੜੀ ਨੂੰ ਠੀਕ ਨਹੀਂ ਕਰ ਸਕਦੇ। ਜੋ ਕਰਦਾ ਉਹ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਕਰਦਾ। ਔਰ ਅਗਰ ਤੁਸੀਂ ਪਰਮੇਸ਼ਵਰ ਦਾ, ਉਸ ਰੱਬ ਦਾ, ਉਸ ਅਕਾਲ ਪੁਰਖ ਦਾ ਨਾਮ ਲੈ ਕੇ ਤੁਹਾਨੂੰ ਸ਼ਿਫਾ ਮਿਲ ਰਹੀ ਆ, ਤੇ ਇਹ 'ਚ ਮਾੜੀ ਗੱਲ ਕੀ ਆ? ਤੁਸੀਂ ਅਗਰ ਚਰਚ ਦੇ ਵਿੱਚ ਜਾਓ ਤੇ ਕੋਈ ਕਿਸੇ ਨੂੰ ਬੰਨ੍ਹ ਕੇ ਖੀਰ ਥੋੜ੍ਹਾ ਖਵਾ ਦਿੰਦਾ। ਅਸੀਂ ਕਿਸੇ ਨੂੰ ਘਰੋਂ ਥੋੜ੍ਹਾ ਲੈਣ ਜਾਂਦੇ ਆ। ਦੱਸੋ, ਅਗਰ ਅਗਰ ਕਿਸੇ ਨੂੰ ਅਸੀਂ ਘਰੋਂ ਲੈਣ ਜਾਂਦੇ, ਆਪਣੀ ਮਰਜ਼ੀ ਨਾਲ ਲੋਕ ਆਉਂਦੇ ਨੇ, ਕਿਰਾਇਆ ਖਰਚ ਕੇ ਆਉਂਦੇ ਨੇ। ਸਾਡੇ ਚਰਚਾਂ ਦੇ ਵਿੱਚ ਲੋਕ ਸ਼ਨੀਵਾਰ ਤੋਂ ਆ ਕੇ ਬੈਠ ਜਾਂਦੇ ਨੇ, ਐਤਵਾਰ ਪੂਰੀਆਂ ਚਰਚਾਂ ਭਰੀਆਂ ਹੁੰਦੀਆਂ ਵਾ। ਔਰ ਅਸੀਂ ਕਿਸੇ ਨੂੰ ਇਹ ਥੋੜ੍ਹਾ ਕਹਿ ਸਕਦੇ ਹਾਂ ਵੀ ਤੂੰ ਦੂਸਰੇ ਧਰਮ ਦਾ ਬੰਦਾ, ਤੂੰ ਸਾਡੇ ਚਰਚ ਨਹੀਂ ਆਉਣਾ। ਅਸੀਂ ਖੋਲ੍ਹ ਕੇ ਸਵਾਗਤ ਕਰਦੇ ਹਾਂ, ਆਦਰ ਮਾਨ ਸਤਿਕਾਰ ਕਰਦੇ ਹਾਂ। ਸੋ ਅਸੀਂ ਸਾਰੇ ਧਰਮਾਂ ਦਾ ਜਿੱਥੇ ਸਰਕਾਰ ਸਤਿਕਾਰ ਕਰਦੇ ਹਾਂ, ਉੱਥੇ ਆਪਣੇ ਧਰਮ ਦੀ ਰਾਖੀ ਵੀ ਕਰਦੇ ਹਾਂ। ਅਗਰ ਕੋਈ ਮਸੀਹ ਭਾਈਚਾਰੇ ਨੂੰ ਢਾਹ ਲਾਉਣ ਦੀ ਗੱਲ ਕਰੇਗਾ, ਅਗਰ ਕੋਈ ਮਸੀਹ ਭਾਈਚਾਰੇ ਨੂੰ ਬੁਰਾ ਭਲਾ ਕਹੇਗਾ, ਔਰ ਤੇ ਇਦਾਂ ਹੀ ਕਾਨੂੰਨ ਦੇ ਤਹਿਤ ਕਾਰਵਾਈ ਜ਼ਰੂਰ ਕਰਵਾਈ ਜਾਏਗੀ। ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਹਿੱਕ ਤਾਣ ਕੇ ਆਪਣੀ ਕੌਮ ਦੇ ਲਈ ਖੜੀ ਹੈ।
ਚੈਲੰਜ ਕੀਤਾ ਜਾਂਦਾ ਵੀ ਕੋਈ ਪਾਸਟਰ ਆਵੇ, ਇਸ ਮੇਰੇ ਨਾਲ ਚੈਲੰਜ ਕਰੇ। ਇਹ ਚੈਲੰਜ ਕਿਉਂ ਮਤਲਬ ਇਹ ਕਰ ਰਿਹਾ, ਕਿਉਂ ਇਹ ਇੱਕਦਮ ਜਿਹੜਾ ਕਹਿ ਰਿਹਾ ਕਿ ਨਹੀਂ ਇਹ ਪਾਸਟਰ ਬੈਠੇ, ਮੈਂ ਇਹ ਇੰਨੇ ਲੱਖ ਦਊਂਗਾ ਜੀ, ਉਹ ਮੈਂ ਲੈ ਕੇ ਇੰਨੇ ਬੰਦੇ ਲੈ ਕੇ ਆਉਣਾ, ਇਹ ਠੀਕ ਕਰਨਾ। ਇਹ ਚੈਲੰਜ ਜਿਹੜਾ ਕਿਉਂ ਇਦਾਂ ਦੇ ਜਿਹੜੇ ਯੂਟਿਊਬਰ ਜਾਂ ਕੋਈ ਹੋਰ ਲੋਕ ਵੀ ਆ ਜਿਹੜੇ ਆਫ the record ਜਿਹੜੇ ਆਉਂਦੇ ਆ, ਇਹ ਈਸਾਈ ਭਾਈਚਾਰੇ ਨੂੰ ਕਿਉਂ ਟਾਰਗੇਟ ਕਰ ਰਹੇ ਆ?
ਮੈਂ ਇਹ ਗੱਲ ਸਮਝਦਾ ਵੀ ਸਾਰੇ ਸ਼ਰਾਰਤੀ ਅਨਸਰ ਨੇ। ਦੇਖੋ, ਲੋਕ ਆਪਣੇ ਚੈਨਲ ਦੀ ਟੀ ਆਰ ਪੀ ਵਧਾਉਣ ਦੇ ਚੱਕਰ 'ਚ ਇਹ ਚੀਜ਼ਾਂ ਕਰਦੇ ਨੇ। ਅਗਰ ਕਿਸੇ ਇੱਕ ਬੰਦੇ ਦਾ ਕੰਮ ਹੈ, ਤੂੰ ਚੈਰਿਟੀ ਕਰ ਰਿਹਾ, ਲੋਕਾਂ ਕੋਲ ਪੈਸੇ ਲੈ ਰਿਹਾ, ਤੂੰ ਕਿਹੜਾ ਘਰੋਂ ਦੇ ਰਿਹਾ? ਲੋਕਾਂ ਕੋਲ ਪੈਸੇ ਲੈ ਰਿਹਾ ਵੀ ਇਹਨੂੰ ਇਲਾਜ ਕਰਾ ਦਿਓ, ਤੇ ਤੂੰ ਉਹ ਕੰਮ ਕਰਦਾ ਕਰਦਾ ਅੱਜ ਤੂੰ ਮਸੀਹ ਭਾਈਚਾਰੇ ਨਾਲ ਟੱਕਰ ਪਿਆ। ਅਗਰ ਮਸੀਹ ਭਾਈਚਾਰੇ ਨਾਲ ਕੋਈ ਟਾਕਰਾ ਲਏਗਾ ਤੇ ਉਹਦਾ ਵਿਰੋਧ ਡਟ ਕੇ ਕੀਤਾ ਜਾਏਗਾ। ਅਗਰ ਜਿਹੜਾ ਕੋਈ ਮਾੜਾ ਕੰਮ ਕਰਦਾ ਮਸੀਹ ਭਾਈਚਾਰੇ 'ਚ, ਅਸੀਂ ਉਹਦੇ ਵੀ ਖਿਲਾਫ ਆ। ਅਸੀਂ ਗਲਤ ਬੰਦੇ ਦੀ ਸਪੋਰਟ ਨਹੀਂ ਕਰਦੇ। ਅਸੀਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲ ਚੱਲਣ ਵਾਲੇ ਹਾਂ। ਅਸੀਂ ਭਾਰਤ ਦੀ ਅਖੰਡਤਾ ਦੇ ਵਿੱਚ, ਪ੍ਰਭੁਤਾ ਦੇ ਵਿੱਚ ਜਿਹੜੇ ਇੱਕ ਢਾਹ ਲਾਉਂਦੇ ਨੇ, ਜਿਹੜੇ ਭਾਰਤ ਦੀ ਅਖੰਡਤਾ ਨੂੰ, ਪ੍ਰਭੁਤਾ ਨੂੰ ਢਾਹ ਲਾਉਣਾ ਚਾਹੁੰਦੇ ਨੇ, ਅਸੀਂ ਉਹ ਲੋਕਾਂ ਦੇ ਖਿਲਾਫ ਆ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ। ਸਿੱਖ ਸਾਡੇ ਵੱਡੇ ਭਰਾ ਨੇ, ਹਿੰਦੂ ਭਾਈਚਾਰਾ ਸਾਡਾ ਆਪਣਾ ਭਾਈਚਾਰਾ, ਸਾਡੇ ਵਪਾਰ ਸਾਂਝੇ ਉਹਨਾਂ ਨਾਲ, ਸਾਡਾ ਮਰਨ ਜੀਣ ਸਾਂਝਾ ਵਾ। ਮੁਸਲਮਾਨ ਭਾਈਚਾਰਾ ਸਾਡਾ ਆਪਣਾ ਭਾਈਚਾਰਾ ਵਾ, ਐਸਸੀ ਭਾਈਚਾਰਾ ਸਾਡਾ ਆਪਣਾ ਭਾਈਚਾਰਾ ਵਾ। ਅਸੀਂ ਪੰਜਾਬ ਦੇ ਬਸ਼ਿੰਦੇ ਆ ਯਾਰ, ਅਸੀਂ ਕਿਹੜੇ ਬਾਹਰੋਂ ਆਏ ਆ? ਅਸੀਂ ਫੋਰਨ ਕੰਟਰੀ ਤੋਂ ਥੋੜ੍ਹਾ ਆਏ ਆ। ਇੱਥੋਂ ਦੇ ਜੰਮੇ ਪਲੇ ਆ, ਇੱਥੋਂ ਦਾ ਅਸੀਂ ਆਟਾ ਖਾਧਾ, ਅਸੀਂ ਇੱਥੋਂ ਦਾ ਸੁੱਖ ਮੰਗਦੇ, ਪਾਣੀ ਪੀਤਾ। ਪੰਜਾਬ ਸਾਡਾ ਸਾਡੀ ਧਰਤੀ ਆ।
ਪੰਜਾਬ ਦੇ ਲਈ ਅਸੀਂ ਕੁਝ ਵੀ ਕਰ ਸਕਦੇ ਹਾਂ, ਸਾਡਾ ਆਪਣਾ ਪੰਜਾਬ ਹੈ, ਭਾਰਤ ਦੇਸ਼ ਸਾਡਾ ਆਪਣਾ ਦੇਸ਼ ਹੈ। ਚਰਚਾਂ ਦੇ ਵਿੱਚ ਸਾਡੇ ਜਦੋਂ ਪ੍ਰਾਰਥਨਾ ਹੁੰਦੀ ਆ, ਸਪੈਸ਼ਲ ਤੌਰ ਤੇ ਸਾਡੇ ਜਿਹੜੇ ਪਰਮੇਸ਼ਵਰ ਦੇ ਦਾਸ ਨੇ, ਉਹ ਕਹਿੰਦੇ ਭਾਰਤ ਦੇਸ਼ ਲਈ ਪ੍ਰਾਰਥਨਾ ਕਰੋ। ਤੁਸੀਂ ਸੁਣਿਆ ਹੋਵੇਗਾ, ਪ੍ਰਧਾਨ ਮੰਤਰੀ ਸਾਹਿਬ ਲਈ ਪ੍ਰਾਰਥਨਾ ਕਰੋ, ਮੁੱਖ ਮੰਤਰੀ ਸਾਹਿਬ ਲਈ ਪ੍ਰਾਰਥਨਾ ਕਰੋ।
ਮੁੱਖ ਮੰਤਰੀ ਸਾਹਿਬ।
ਸੋ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ, ਕਿਸੇ ਇੱਕ ਬੰਦੇ ਦੇ ਖਿਲਾਫ ਨਹੀਂ ਆ ਕਿਸੇ ਦੇ, ਅਸੀਂ ਤੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਦੇ ਖਿਲਾਫ ਅਸੀਂ ਹੈਗੇ ਆ। ਔਰ ਜਿੱਥੇ ਗੱਲ ਰਹੀ ਮੂਵੀ ਦੀ, ਇਹ ਮੂਵੀ ਦੇ ਵਿੱਚ ਜੋ ਬਣਦੀ ਕਾਨੂੰਨੀ ਕਾਰਵਾਈ ਸੀ ਪ੍ਰਸ਼ਾਸਨ ਨੇ ਕਰਤੀ ਆ। ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਆ, ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਰਦੇ ਆ। ਔਰ ਅਸੀਂ ਇਹ ਵੀ ਆਸ ਕਰਦੇ ਆ ਵੀ ਗਾਂਹ ਤੋਂ ਬਾਲੀਵੁੱਡ ਦੇ ਵਿੱਚ ਜਾਂ ਪੋਲੀਵੁੱਡ ਦੇ ਵਿੱਚ ਕੋਈ ਵੀ ਫਿਲਮ ਬਣੇਗੀ, ਇਹ ਤੇ ਜ਼ਰੂਰ ਨੋਟਿਸ, ਸਖਤ ਨੋਟਿਸ ਜਿਹੜੇ ਉਹ ਲੈਣਗੇ ਲੋਕ, ਸੈਂਸਰ ਬੋਰਡ ਜ਼ਰੂਰ ਸਖਤ ਨੋਟਿਸ ਲਏਗਾ ਔਰ ਐਸੀ ਫਿਲਮ ਬਣਾਉਣ ਤੋਂ ਪਹਿਲਾਂ ਜ਼ਰੂਰ ਇਹ 'ਤੇ ਆਪ ਉਹ ਰੋਕ ਲਾਉਣਗੇ, ਕਿਉਂਕਿ ਮਸੀਹ ਭਾਈਚਾਰਕ ਸ਼ਾਂਤੀ ਪਸੰਦ ਅਸੀਂ ਲੋਕ ਹਾਂ, ਅਸੀਂ ਸ਼ਾਂਤੀ ਨੂੰ ਪਿਆਰ ਕਰਦੇ ਹਾਂ। ਤੁਸੀਂ ਦੇਖੋ ਜਿੱਥੇ ਕਿਤੇ ਮਸੀਹ ਭਾਈਚਾਰਾ ਹੋਏਗਾ ਉੱਥੇ ਕਦੀ ਦੰਗੇ ਨਹੀਂ ਹੋਏ। ਸਾਡੇ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਨੇ ਕਿਹਾ ਮਾਫ ਕਰੋ, ਮੁਹੱਬਤ ਸਿਖਾਉਂਦਾ ਸਾਡਾ ਪਿਆਰ ਧਰਮ ਜਿਹੜਾ, ਮੁਹੱਬਤ ਕਰੋ ਸਾਰਿਆਂ ਨੂੰ, ਸਾਰੇ ਲਈ ਪ੍ਰਾਰਥਨਾ ਕਰੋ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਏਗਾ ਸਾਡੇ ਜਲੰਧਰ ਵਿੱਚ ਸ਼ੋਭਾ ਯਾਤਰਾ ਅਸੀਂ ਕਰੂਸ ਗੁੱਡ ਫਰਾਈਡੇ ਨੂੰ ਲੈ ਕੇ ਕਰੂਸ ਯਾਤਰਾ ਕੱਢੀ। ਉਹਦੇ ਵਿੱਚ ਜਿੰਨੇ ਦੁਕਾਨਦਾਰ ਹੈ, ਅਸੀਂ ਦੁਕਾਨਦਾਰਾਂ ਲਈ ਪ੍ਰਾਰਥਨਾ ਕਰ ਰਹੇ ਹਾਂ, ਆਪਣੇ ਪੰਜਾਬ ਲਈ ਪ੍ਰਾਰਥਨਾ ਕਰ ਰਹੇ ਹਾਂ, ਆਪਣੇ ਭਾਰਤ ਦੇਸ਼ ਲਈ ਪ੍ਰਾਰਥਨਾ ਕਰ ਰਹੇ ਹਾਂ ਵੀ ਪ੍ਰਭੂ ਸਾਡੇ ਇਕੋਨਮੀ ਨੂੰ ਹੋਰ ਵਧਾ, ਪ੍ਰਭੂ ਬਲੈਸ ਕਰ ਸਾਨੂੰ, ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ, ਸਾਡੇ ਮੁੱਖ ਮੰਤਰੀ ਸਾਹਿਬ ਨੂੰ, ਸਾਡੇ ਮੰਤਰੀਆਂ ਨੂੰ, ਪੰਜਾਬ ਦਿਆਂ ਨੂੰ, ਐਮ ਐਲ ਏ ਨੂੰ ਬਲੈਸ ਕਰ।
ਕੀ ਲੋੜ ਪਈ ਹੈ ਕਿ ਇਹ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੈਸੇ ਬਣਾਉਣ ਦੀ?
ਦੇਖੋ ਮੈਂ ਦੱਸਦਾ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਏਜੰਡਾ ਪਹਿਲਾ ਪੀਸ ਔਰ ਲਵ ਦਾ ਵਾ। ਅਸੀਂ ਪੀਸ ਚਾਹੁੰਦੇ ਹਾਂ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਸ਼ਾਂਤੀ ਚਾਹੁੰਦੇ ਹਾਂ ਔਰ ਸਾਰੇ ਧਰਮਾਂ ਨੂੰ ਪਿਆਰ ਕਰਦੇ ਹਾਂ। ਜਿੱਦਾਂ ਮੈਂ ਦੱਸਿਆ, ਇਹ ਮੇਨ ਏਜੰਡਾ ਸਾਡਾ ਇਹ ਆ। ਔਰ ਜਿਸ ਤਰ੍ਹਾਂ ਸਾਡੇ ਨਾਲ ਲੋਕ ਵੱਡੀ ਗਿਣਤੀ 'ਚ ਅੱਜ ਮਸੀਹ ਭਾਈਚਾਰੇ ਦੇ ਲੋਕ ਨੇ, ਉਹਨਾਂ ਨੂੰ ਕੰਮ ਵੀ ਪੈਂਦੇ ਨੇ ਪ੍ਰਸ਼ਾਸਨ ਦੇ ਨਾਲ, ਸ਼ਾਸਨ ਦੇ ਨਾਲ। ਔਰ ਅਸੀਂ ਸਮਝਿਆ ਵੀ ਇੱਕ ਸਾਡੇ ਮਸੀਹ ਭਾਈਚਾਰੇ ਦੀ ਜ਼ਰੂਰ ਇੱਕ ਐਸੀ ਜਥੇਬੰਦੀ ਹੋਣੀ ਚਾਹੀਦੀ ਹੈ ਜਿਹੜੀ ਆਪਣੇ ਲੋਕਾਂ ਦੀ ਆਵਾਜ਼ ਚੁੱਕੇ ਔਰ ਆਪਣੇ ਲੋਕਾਂ ਦੀ ਆਵਾਜ਼ ਬਣ ਕੇ ਅਸੀਂ ਅੱਗੇ ਆਏ ਹਾਂ, ਆਪਣੇ ਲੋਕਾਂ ਦੀ ਆਵਾਜ਼ ਅਸੀਂ ਚੁੱਕ ਰਹੇ ਹਾਂ। ਤੁਸੀਂ ਦੇਖ ਰਹੇ ਹੋ ਅੱਜ ਕੋਈ ਵੀ ਅਗਰ ਕੋਈ ਮੁੱਦਾ ਹੁੰਦਾ, ਸਭ ਤੋਂ ਪਹਿਲਾਂ ਗਲੋਬਲ ਕ੍ਰਿਸਚੀਅਨ ਕਮੇਟੀ ਅੱਗੇ ਆਉਂਦੀ ਆ। ਸਾਡੀਆਂ ਟੀਮਾਂ ਸੋਸ਼ਲ ਮੀਡੀਆ 'ਤੇ ਐਕਟਿਵ ਨੇ, Facebook 'ਤੇ, YouTube 'ਤੇ, Instagram 'ਤੇ, Twitter 'ਤੇ ਸਾਡੀਆਂ ਟੀਮਾਂ ਹਰ ਟਾਈਮ ਨਜ਼ਰ ਲਗਾ ਕੇ ਬੈਠੀਆਂ ਰਹਿੰਦੀਆਂ ਵਾ। ਅਸੀਂ ਇੱਕ ਆਪਣੀ ਕੌਮ ਦੀ ਪੂਰੀ ਰਾਖੀ ਕਰ ਰਹੇ ਹਾਂ, ਸੇਵਾ ਕਰ ਰਹੇ ਹਾਂ। ਇਹ ਅਸੀਂ ਸਮਝਦੇ ਹਾਂ ਵੀ ਜਿਸ ਤਰ੍ਹਾਂ ਪਰਮੇਸ਼ਵਰ ਦੇ ਦਾਸ ਚਰਚਾਂ ਦੇ ਵਿੱਚ ਸੇਵਾ ਕਰਦੇ ਨੇ ਔਰ ਪਰਮੇਸ਼ਵਰ ਨੇ ਸਾਨੂੰ ਜਿਹੜੀ ਸਾਨੂੰ ਸੇਵਾ ਦਿੱਤੀ ਆ ਵੀ ਉਹ ਜਿਹੜੀ ਸੇਵਾ ਅਸੀਂ ਨਿਭਾਈਏ ਔਰ ਆਪਣੇ ਲੋਕਾਂ ਦੀ ਰਾਖੀ ਕਰੀਏ। ਔਰ ਅਸੀਂ ਇਹ ਆਵਾਜ਼ ਆਪਣੀ ਬੁਲੰਦ ਲੋਕਾਂ ਦੀ ਜ਼ਰੂਰ ਕਰਦੇ ਰਵਾਂਗੇ, ਆਪਣੇ ਲੋਕਾਂ ਦੇ ਹੱਕ ਦੇ ਵਿੱਚ ਜ਼ਰੂਰ ਖੜੇ ਰਵਾਂਗੇ। ਜਿੱਥੇ ਕਿਤੇ ਵੀ ਮਸੀਹ ਭਾਈਚਾਰੇ ਨੂੰ ਲੋੜ ਹੋਏਗੀ, ਤੁਸੀਂ ਗਲੋਬਲ ਕ੍ਰਿਸਚੀਅਨ ਕਮੇਟੀ ਨੂੰ ਫਰੰਟ ਫੁੱਟ ਤੇ ਦੇਖੋਗੇ। ਧੰਨਵਾਦ।